ਇਸ ਵੇਲੇ ਦੀ ਖਬਰ ਮਹਿਲਾ ਕਾਂਸਟੇਬਲ ਜੋ ਪਿਛਲੇ ਦਿਨੀ ਚਿੱਟੇ ਨਾਲ ਫੜੀ ਗਈ ਸੀ, ਉਸ ਨਾਲ ਜੁੜੀ ਸਾਹਮਣੇ ਨਿਕਲ ਕੇ ਆ ਰਹੀ ਹੈ। ਮੁੜ ਤੋਂ ਮਹਿਲਾ ਕਾਂਸਟੇਬਲ ਵਿਵਾਦਾਂ ਦੇ ਵਿੱਚ ਘਿਰ ਗਈ ਹੈ। ਵਿਜੀਲੈਂਸ ਵਿਭਾਗ ਵੱਲੋਂ ਹੁਣ ਉਸ ਮਹਿਲਾ ਕਾਂਸਟੇਬਲ ਦੇ ਖਿਲਾਫ ਵੱਡੀ ਕਾਰਵਾਈ ਕੀਤੀ ਹੈ। ਹੁਣ ਮਹਿਲਾ ਕਾਂਸਟੇਬਲ ਦੀ ਪ੍ਰਾਪਰਟੀ ਦੀ ਜਿਹੜੀ ਜਾਂਚ ਕੀਤੀ ਜਾ ਰਹੀ ਹੈ ਵਿਜੀਲੈਂਸ ਵਿਭਾਗ ਵੱਲੋਂ। ਦੱਸਿਆ ਜਾ ਰਿਹਾ ਇੱਕ ਕਰੋੜ ਪੈਂਤੀ ਲੱਖ ਰੁਪਏ ਦੀ ਪ੍ਰਾਪਰਟੀ ਉਸ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਦੀ ਫ੍ਰਿਜ ਕਰ ਲਈ ਹੈ। ਦੂਜੇ ਪਾਸੇ ਬੈਂਕ ਅਕਾਊਂਟ ਜ਼ਬਤ ਕਰ ਲਏ ਨੇ ਤੇ ਨਾਲ ਦੀ ਨਾਲ ਜੋ ਥਾਰ ਗੱਡੀ ਪਹਿਲਾਂ ਹੀ ਥਾਣੇ ਦੇ ਵਿੱਚ ਖੜੀ ਹੈ ਤੇ ਨਾਲ ਦੀ ਨਾਲ ਉਸਦਾ ਇੱਕ ਬੁਲਟ ਮੋਟਰਸਾਈਕਲ, Apple ਦੇ ਫੋਨ ਤੇ ਹੋਰ ਵੀ ਦੱਸਿਆ ਜਾ ਰਿਹਾ ਕਿ ਦੋ ਪਲਾਟ ਨੇ, ਉਹ ਵੀ ਜਿਹੜੇ ਵਿਜੀਲੈਂਸ ਵਿਭਾਗ ਨੇ ਆਪਣੇ ਘੇਰੇ ਦੇ ਵਿੱਚ ਲੈ ਲਿਆ, ਉਸ ਦੀ ਜਾਂਚ ਕੀਤੀ ਜਾ ਰਹੀ ਹੈ। ਦੱਸ ਦਿੰਦੇ ਹਾਂ, ਬੀਤੇ ਦਿਨੀ ਜੋ ਪੰਜਾਬ ਪੁਲਿਸ ਦੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਚਿੱਟੇ ਸਮੇਤ ਥਾਰ ਗੱਡੀ ਦੇ ਵਿੱਚ ਫੜੀ ਗਈ ਸੀ, ਪੰਜਾਬ ਪੁਲਿਸ ਨੇ ਹੀ ਵੱਡੀ ਕਾਰਵਾਈ ਕੀਤੀ ਸੀ ਤੇ ਉਨੱਤੀ ਦਿਨ ਜੇਲ੍ਹ ਕੱਟਣ ਤੋਂ ਬਾਅਦ ਜਦੋਂ ਵਾਪਸ ਘਰ ਪਰਤੀ ਤਾਂ ਕੁਝ ਦਿਨ ਪਹਿਲਾਂ ਹੀ ਉਸ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੇ ਜਦੋਂ ਆਪਣੇ ਉੱਤੇ ਲੱਗੇ ਇਲਜ਼ਾਮਾਂ ਦਾ ਸਪਸ਼ਟੀਕਰਨ ਇੱਕ ਚੈਨਲ ਦੇ ਉੱਤੇ ਦਿੱਤਾ, ਉਸ ਦੇ ਵਿੱਚੋਂ ਉਸ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੇ ਗੱਲ ਆਖੀ ਸੀ ਕਿ ਮੇਰਾ ਘਰ ਕਿਸ਼ਤਾਂ ਤੇ ਹੈ। ਦੂਜੇ ਪਾਸੇ ਜਿਹੜੀ ਥਾਰ ਗੱਡੀ ਦੀ ਗੱਲ ਆਖੀ ਜਾ ਰਹੀ ਕਿ ਦੋ ਥਾਰ ਗੱਡੀਆਂ ਨੇ, ਤਾਂ ਉਸ ਬਾਰੇ ਵੀ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਵੱਲੋਂ ਦੱਸਿਆ ਗਿਆ ਸੀ ਕਿ ਮੇਰੇ ਕੋਲ ਇੱਕ ਹੀ ਥਾਰ ਗੱਡੀ ਹੈ ਜੋ ਕਿ ਪੁਰਾਣੀ ਵੇਚ ਕੇ ਮੈਂ ਜੋ ਚਲਦੀ ਲਈ ਸੀ। ਤੇ ਨਾਲ ਦੀ ਨਾਲ ਜੋ Apple ਦੇ ਫੋਨਾਂ ਦੀ ਗੱਲ ਕੀਤੀ ਜਾ ਰਹੀ ਸੀ ਤਾਂ Apple ਦੇ ਫੋਨ ਵੀ ਮੇਰੇ ਕੋਲ ਇੱਕ ਫੋਨ ਹੈ, ਦੂਜਾ ਮੇਰੇ ਪਿਤਾ ਜੀ ਦਾ ਫੋਨ ਸੀ। ਇਸ ਤਰੀਕੇ ਦੀ ਗੱਲ ਜੋ ਮਹਿਲਾ ਕਾਂਸਟੇਬਲ ਨੇ ਉਸ ਇੰਟਰਵਿਊ ਦੇ ਵਿੱਚ ਆਖੀ ਸੀ, ਜਿਸ ਤੋਂ ਬਾਅਦ ਜਾ ਕੇ ਹੁਣ ਵਿਜੀਲੈਂਸ ਵਿਭਾਗ ਨੇ ਪੂਰੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਹੈ। ਦੱਸਿਆ ਰਿਹਾ ਕਿ ਮਹਿਲਾ ਕਾਂਸਟੇਬਲ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਹੈ। ਵਿਜੀਲੈਂਸ ਵਿਭਾਗ ਵੱਲੋਂ ਉਸਦੀ ਪ੍ਰਾਪਰਟੀ ਵੀ ਜਿਹੜੀ ਫ੍ਰਿਜ ਕਰ ਦਿੱਤੀ ਹੈ। ਹੁਣ ਨਾ ਤਾਂ ਉਹ ਪ੍ਰਾਪਰਟੀ ਅੱਗੇ ਵੇਚ ਸਕਦੀ ਹੈ, ਨਾ ਹੁਣ ਉਸ ਦੀ ਕੋਈ ਹੋਰ ਕੁਝ ਕਰ ਸਕਦੀ ਹੈ ਪ੍ਰਾਪਰਟੀ ਦੇ ਵਿੱਚ। ਜਿਸ ਤਰੀਕੇ ਨਾਲ ਵਿਜੀਲੈਂਸ ਵਿਭਾਗ ਨੇ ਇਹ ਕਾਰਵਾਈ ਕੀਤੀ ਹੈ। ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਵੱਡੀ ਖਬਰ ਹੈ, ਇੱਕ ਹੋਰ ਸੂਤਰਾਂ ਤੋਂ ਹਵਾਲੇ ਤੋਂ ਇਸੇ ਖਬਰ ਨਾਲ ਜੁੜੀ ਖਬਰ ਸਾਹਮਣੇ ਨਿਕਲ ਕੇ ਆ ਰਹੀ ਹੈ ਕਿ ਜਦੋਂ ਮਹਿਲਾ ਕਾਂਸਟੇਬਲ ਅਮਨਦੀਪ ਕੌਰ ਨੂੰ ਗ੍ਰਿਫਤਾਰ ਕੀਤਾ ਤਾਂ ਉਸ ਸਮੇਂ ਦੱਸਿਆ ਜਾ ਰਿਹਾ ਸੂਤਰ ਤੋਂ ਹਵਾਲੇ ਤੋਂ ਕਿ ਅਫਸਾਨਾ ਖਾਨ ਜੋ ਮਸ਼ਹੂਰ ਸਿੰਗਰ ਹੈ, ਉਸਦੇ ਘਰੋਂ ਜੋ ਇਹ ਕਾਰਵਾਈ ਵਿਜੀਲੈਂਸ ਵਿਭਾਗ ਨੇ ਪਾਈ ਹੈ ਤਾਂ ਮਹਿਲਾ ਕਾਂਸਟੇਬਲ ਨੂੰ ਅਫਸਾਨਾ ਖਾਨ ਦੇ ਘਰ ਤੋਂ ਗ੍ਰਿਫਤਾਰ ਕੀਤਾ। ਇਸ ਤਰੀਕੇ ਦੀ ਗੱਲ ਵੀ ਸਾਹਮਣੇ ਨਿਕਲ ਕੇ ਆ ਰਹੀ ਹੈ। ਭਾਵੇਂ ਕਿ ਅਜੇ ਤੱਕ ਇਸ ਤਰੀਕੇ ਦੀ ਪੁਸ਼ਟੀ ਪੁਲਿਸ ਵੱਲੋਂ ਨਹੀਂ ਕੀਤੀ ਗਈ, ਪਰ ਸੂਤਰ ਤੋਂ ਹਵਾਲੇ ਤੋਂ ਵੱਖ-ਵੱਖ ਚੈਨਲਾਂ ਦੇ ਉੱਤੇ ਇਹ ਗੱਲ ਦੱਸੀ ਜਾ ਰਹੀ ਹੈ। ਤੇ ਜਿਸ ਤਰੀਕੇ ਨਾਲ ਹੁਣ ਮੁੜ ਤੋਂ ਵਿਵਾਦਾਂ ਦੇ ਵਿੱਚ ਘਿਰ ਗਈ ਹੈ ਮਹਿਲਾ ਕਾਂਸਟੇਬਲ ਅਮਨਦੀਪ ਕੌਰ, ਜੋ ਕਿ ਪਿਛਲੇ ਦਿਨੀ ਵੱਡੇ ਵੱਡੇ ਦਾਅਵੇ ਕੀਤੇ ਗਏ ਸੀ ਉਹਨਾਂ ਵੱਲੋਂ ਕਿ ਮੇਰੀ ਜਾਂਚ ਕੀਤੀ ਜਾਵੇ ਬਰੀਕੀ ਦੇ ਨਾਲ, ਮੈਂ ਮੁੱਖ ਮੰਤਰੀ ਪੰਜਾਬ ਨੂੰ, ਡੀਜੀਪੀ ਪੰਜਾਬ ਨੂੰ ਅਪੀਲ ਕਰਦੀ ਹਾਂ ਕਿ ਮੇਰੇ ਮਾਮਲੇ ਜਾਂਚ ਕੀਤੀ ਜਾਵੇ, ਮੈਨੂੰ ਝੂਠਾ ਫਸਾਇਆ ਜਾ ਰਿਹਾ ਹੈ ਤੇ ਨਾ ਮੇਰੇ ਕੋਲ ਕੋਈ ਚਿੱਟਾ ਮਿਲਿਆ ਹੈ ਤੇ ਨਾ ਹੀ ਕੋਈ ਇਸ ਤਰੀਕੇ ਦੇ Apple ਦੇ ਦੋ ਫੋਨਾਂ ਦੀ ਗੱਲ ਹੈ, ਨਾ ਹੀ ਮੈਂ ਕਿਸੇ ਅਫਸਰ ਨੂੰ ਫੋਨ ਕਰਾ ਕੇ ਪੁਲਿਸ ਨਾਲ ਗੱਲ ਕਰਵਾ ਰਹੀ ਸੀ। ਇਸ ਤਰੀਕੇ ਦੇ ਦਾਅਵੇ ਅਮਨਦੀਪ ਕੌਰ ਨੇ ਇੰਟਰਵਿਊ 'ਚ ਕੀਤੇ ਸੀ। ਉਸ ਤੋਂ ਬਾਅਦ ਜਾ ਕੇ ਹੁਣ ਬਿਜਲੀ ਵਿਭਾਗ ਨੇ ਕਾਰਵਾਈ ਆਰੰਭ ਦਿੱਤੀ ਹੈ ਉਸ ਮਹਿਲਾ ਕਾਂਸਟੇਬਲ ਦੇ ਖਿਲਾਫ। ਦੇਖਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਹੋਰ ਹੁਣ ਬਿਜਲੀ ਵਿਭਾਗ ਕੀ ਵੱਡੀ ਕਾਰਵਾਈ ਕਰਦਾ ਹੈ। ਤਾਂ ਹੋਰ ਖਬਰਾਂ ਦੇਖਣ ਲਈ ਵੱਧ ਤੋਂ ਵੱਧ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।